ਹਾਂਜੀ, ਸੰਤ ਬੋਲਦਾ ਜੀ ਮੈਂ ਮਾਮੂਪੁਰ ਤੋਂ। ਲੋ ਭਰਾਵੋ, ਜੇ ਕਿਸੇ ਨੂੰ ਪ੍ਰੋਬਲਮ ਆਪਣੇ ਕਬੂਤਰ ਰੱਖਣ ਤੋਂ ਨਾ, ਆਪਾਂ ਛੱਡ ਦਿੰਦੇ ਆ ਮੇਰਾ ਵੀਰ। ਨਾ ਆਪਾਂ ਕਰਾਈਏ ਬਾਜ਼ੀਆਂ ਤੇ ਨਾ ਰੱਖੀਏ ਕਬੂਤਰ ਤੇ ਆਪਾਂ ਤੋਂ ਇਹ ਟੈਨਸ਼ਨਾਂ ਲੈ ਕੇ ਨਹੀਂ ਚੱਲਿਆ ਜਾਂਦਾ ਬਈ, ਹੋਰ ਬਹੁਤ ਜ਼ਿੰਮੇਵਾਰੀ ਜ਼ਿੰਦਗੀ ਦੇ ਵਿੱਚ। ਤੇ ਕਿਸੇ ਨੂੰ ਵਹਿਮ ਹੋਵੇ ਮੈਂ ਹੋਰ ਕਬੂਤਰ ਦਊਂਗਾ, ਕਿਸੇ ਤੋਂ ਪੈਸੇ ਵੀ ਨਹੀਂ ਲੈਣਾ ਹਨਾ। ਜਿਹੜਾ ਪਹਿਲਾਂ ਆ ਗਿਆ ਲੈ ਜਾਓ ਮੇਰਾ ਵੀਰ। ਆਹ ਕਬੂਤਰ ਆਪਣੇ, ਕਿਸੇ ਨੂੰ ਵਹਿਮ ਹੋਵੇ ਵੀ ਕਿਸੇ ਪਾਸਿਓਂ ਲੈ ਕੇ ਛੱਡ ਦੂੰਗਾ ਨਾ, ਸਵੇਰ ਦਾ ਟਾਈਮ ਆ। ਆਹ ਫਿਰਦੇ ਆ ਕਬੂਤਰ, ਵੀਡੀਓ ਦੇਖ ਲਓ, ਜਿਹੜੇ ਵੀਡੀਓ 'ਚ ਦੇਖਣਗੇ ਉਹੀ ਦਊਂਗਾ ਸਾਰੇ ਹੀ ਹਨਾ। ਜਿਹੜਾ ਚਿੱਤ ਕਰਦਾ ਉਹ ਫੜ ਕੇ ਲੈ ਜਾਓ ਮੇਰਾ ਵੀਰ। ਭਾਵੇਂ ਜਿਹੜਾ ਫੋਨ ਕਰਨ ਵਾਲਾ ਸੀ ਉਹ ਨਹੀਂ ਲੈ ਕੇ ਜਾਣੇ ਮੇਰੇ ਭਰਾ ਨੇ, ਉਹ ਲੈ ਜਾਵੇ। ਹੋਰ ਨੇ ਕਿਸੇ ਨੇ ਲੈ ਕੇ ਜਾਣੇ ਉਹ ਲੈ ਜਾ, ਆਪਾਂ ਛੱਡਣ ਲੱਗੇ ਆ ਭਰਾ। ਆਹ ਕਬੂਤਰ ਆ ਮੇਰੇ ਵੀਰ ਆਪਣੇ ਹਨਾ। ਤੇ ਕਾਹਨੂੰ ਤੰਗ ਕਰਨੇ ਆ ਲੋਕ ਤੇ ਕਾਹਨੂੰ ਆਪੇ ਹੋਣਾ ਹਨਾ। ਹੋਰ ਬਹੁਤ ਟੈਨਸ਼ਨਾਂ ਜ਼ਿੰਦਗੀ ਦੇ ਵਿੱਚ। ਤੇ ਆ ਬੈਠਿਆ ਮੇਰਾ ਭਰਾ। ਮੈਨੂੰ ਕਰਿਓ ਮਾਫ ਬਾਈ, ਆਪਾਂ ਤੋਂ ਨਹੀਂ ਲੜਿਆ ਜਾਂਦਾ, ਨਾ ਆਪਾਂ ਲੜ ਸਕਦੇ ਆ ਹਨਾ, ਨਾ ਆਪਾਂ ਤੋਂ ਅੱਪੜਿਆ ਜਾਂਦਾ ਹਨਾ। ਆਹ ਕਬੂਤਰ ਆਪਣੇ ਕੋਲ ਸਾਰੇ ਮੇਰਾ ਵੀਰ, ਦੁਖੀ ਨਾ ਹੋ, ਨਾਲੇ ਆਪ ਨਾਲੇ ਮੈਨੂੰ ਕਰੋ ਹਨਾ, ਤੇ ਲੈ ਜਾਓ ਭਰਾ ਹਨਾ। ਧੰਨਵਾਦ ਜੀ ਸਾਰੇ ਕਬੂਤਰਬਾਜ਼ ਭਰਾਵਾਂ ਦਾ ਇੰਨਾ ਪਿਆਰ ਦੇਣ ਲਈ, ਬਹੁਤ ਬਹੁਤ ਸ਼ੁਕਰੀਆ। ਹੁਣ ਤੱਕ ਜਿੰਨੀ ਹੋ ਗਈ ਤਾਂ ਹਨਾ, ਗਾਂਹ ਵਾਸਤੇ ਪ੍ਰਮਾਤਮਾ ਇਹੋ ਜਿਹੀ ਗੇਮ 'ਚ ਕਿਸੇ ਦੁਸ਼ਮਣ ਨੂੰ ਵੀ ਨਾ ਪਾਵੇ।